ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਠੀਕ ਹੋਵੋਗੇ। Mrs Sandhu channel ਤੇ ਤੁਹਾਡਾ welcome. ਰਚਿਤ ਜੀ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰੋ। ਪੁੱਛੋ ਕੀ ਹਾਲ ਚਾਲ ਨੇ, ਕੀ ਹਾਲ ਚਾਲ ਨੇ? ਹਜੇ ਤੱਕ ਚੰਗੀ ਤਰ੍ਹਾਂ ਠੀਕ ਨਹੀਂ ਹੋਏ ਤੇ ਬਸ ਇੱਦਾਂ ਚੱਲ ਰਿਹਾ। ਤੇ ਬਸ ਤੁਸੀਂ ਅੱਜ ਗੁਰਪੁਰਬ ਆ ਤਾਂ ਪਰਮਾਤਮਾ ਸਭ ਦੀਆਂ ਝੋਲੀਆਂ ਭਰੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਘਰ ਸਾਰੇ ਤੰਦਰੁਸਤੀ ਰਹਿਣ। ਤਾਂ ਦੇਖਦੇ ਹਾਂ ਅੱਜ ਆਪਾਂ ਕੀ ਬਣਾ ਰਹੇ ਹਾਂ। ਅੱਜ ਸ਼ਾਮ ਦੀ ਤਿਆਰੀ ਆਪਾਂ ਸ਼ੁਰੂ ਕਰਤੀ ਹੋਈ ਆ, ਤਾਂ ਅੱਗੇ ਦੇਖਦੇ ਹਾਂ ਕੀ ਕਰਨਾ। ਮਿਲਦੇ ਆਪਾਂ ਥੋੜ੍ਹੀ ਦੇਰ ਤੱਕ। ਹਾਂਜੀ, ਅਸਲ 'ਚ ਆਪਾਂ ਨਾ ਅੱਜ ਸਾਗ ਬਣਾ ਰਹੇ ਸੀ ਤੇ ਜਿਸ ਕਾਰਨ ਮਤਲਬ ਕਿ ਦੁਪਹਿਰ ਤੋਂ ਹੀ ਸ਼ੁਰੂ ਕਰਤਾ ਸੀ ਕੰਮ ਕਰਨਾ। ਤਾਂ ਉਸ ਤੋਂ ਬਾਅਦ ਫਿਰ ਤੜਕਾ ਤੁੜਕਾ ਲਾਇਆ ਤੇ ਬਰਤਨ ਵੀ ਸੋਚਿਆ ਨਾਲ ਹੀ ਸਾਫ਼ ਸੁਫ ਕਰਕੇ ਰੱਖ ਕੇ ਚਾਹ ਪੀਤੀ ਸੀ ਨਾ। ਤਾਂ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਸੀ ਸ਼ਾਮ ਨੂੰ ਗੁਰਦੁਆਰਾ ਸਾਹਿਬ, ਤਾਂ ਉੱਧਰ ਦੀ ਤਿਆਰੀ ਕਰਨ ਲੱਗ ਗਏ। ਤਾਂ ਫਿਰ ਮਿਲਦੇ ਹਾਂ ਥੋੜ੍ਹੀ ਦੇਰ ਤੱਕ, ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਤਾਂ ਤੁਸੀਂ ਵੀ ਦਰਸ਼ਨ ਕਰੋ ਤੇ ਆਪਾਂ ਵੀ ਦਰਸ਼ਨ ਕਰ ਲਈਏ ਹੁਣ। ਤਾਂ ਮਿਲਦੇ ਹਾਂ ਅੱਗੇ। ਇੱਧਰ ਦੇਖੋ, ਇੱਧਰ ਦੀ। ਚਲੋ।
ਨਾ ਰਹਿਰਾਸ ਹੁੰਦਾ ਪਿਆ ਸੀ ਤੇ ਇਹ ਬਿਲਕੁਲ ਵੀ ਰੁਕ ਨਹੀਂ ਰਿਹਾ ਸ਼ੈਤਾਨੀਆਂ ਕਰਨ ਤੋਂ, ਇਸ ਕਰਕੇ ਇਹਨੂੰ ਬਾਹਰ ਲੈ ਆਂਦਾ। ਫਿਰ ਆਪਾਂ ਬਾਹਰ ਥੋੜ੍ਹਾ ਬਹੁਤਾ ਇਹ ਘੁੰਮਿਆ ਘਾਮਿਆ, ਤਾਂ ਫਿਰ ਆਪਾਂ ਚੱਲ ਪਏ ਘਰ ਨੂੰ ਤੇ ਮਿਲਦੇ ਆ ਘਰ ਜਾ ਕੇ। ਹਾਂਜੀ, ਆਪਾਂ ਘਰ ਪਹੁੰਚ ਗਏ ਸੀ ਤਾਂ ਆ ਕੇ ਪ੍ਰਸ਼ਾਦਾ ਪਾਣੀ ਛਕਿਆ, ਤਾਂ ਥੋੜ੍ਹਾ ਬਹੁਤਾ ਗਲੀ 'ਚ ਇੰਜੋਏ ਕੀਤਾ, ਪਟਾਕੇ ਵਗੈਰਾ ਚਲਾਏ ਤਾਂ ਸਭ ਨੇ ਮਿਲ ਕੇ।
ਫੇਰ ਚਲਾ ਇੱਕ।
ਮਿਲਦੇ ਹਾਂ ਅਗਲੇ vlog 'ਚ। Thank you so much.